ਚਰਚਾ ਹੁੰਦੀ ਘਰ ਘਰ ਅੰਦਰ,
ਕਹਿੰਦਾ ਸਾਰਾ ਸ਼ਹਿਰ ਜਲੰਧਰ।
ਚਰਚਾ ਹੁੰਦੀ ਘਰ ਘਰ ਅੰਦਰ,
ਕਹਿੰਦਾ ਸਾਰਾ ਜ਼ਿਲ੍ਹਾ ਜਲੰਧਰ।
ਮੌਕਾ ਮਿਲਿਆ ਸੁਣ ਸੁਨਹਿਰੀ, ਹੱਥੋਂ ਨਹੀਂ ਖੋਣਾ ਚਾਹੀਦਾ, ਹੱਥੋਂ ਨਹੀਂ ਖੋਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ,
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ।
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ,
ਐਮਪੀ ਬਲਵਿੰਦਰ ਚਾਹੀਦਾ।
ਨਾ ਆਤੇ ਫੇਰੀ ਜਾਂਦੇ।
ਫਿਰ ਦੀ ਫਿਰ।
ਬਣਿਆ ਪੀਡੀਏ ਦਾ ਸਾਥੀ,
ਚੋਣ ਨਿਸ਼ਾਨ ਹੈ ਜਿਸ ਦਾ ਹਾਥੀ।
ਬਣਿਆ ਪੀਡੀਏ ਦਾ ਸਾਥੀ,
ਚੋਣ ਨਿਸ਼ਾਨ ਹੈ ਜਿਸ ਦਾ ਹਾਥੀ।
ਲਾਓ ਸਪੀਕਰ।
ਵੋਟਾਂ ਦੇ ਹਾਥੀ ਵਾਲਾ ਬਟਨ ਦਬਾਉਣਾ ਚਾਹੀਦਾ, ਬਟਨ ਦਬਾਉਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ,
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ।
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ,
ਐਮਪੀ ਬਲਵਿੰਦਰ ਚਾਹੀਦਾ।
ਨੌਕਰੀ ਛੱਡੀ ਹਿੱਤ ਨਾ ਦੇਖੇ,
ਜ਼ਿੰਦਗੀ ਲਾਵੇ ਸਮਾਜ ਦੇ ਲੇਖੇ।
ਨੌਕਰੀ ਛੱਡੀ ਹਿੱਤ ਨਾ ਦੇਖੇ,
ਜ਼ਿੰਦਗੀ ਲਾਵੇ ਸਮਾਜ ਦੇ ਲੇਖੇ।
ਬਲਵਿੰਦਰ ਕੁਮਾਰ ਦੇ ਸਿਰ ਤੇ ਤਾਜ ਸਜਾਉਣਾ ਚਾਹੀਦਾ, ਤਾਜ ਸਜਾਉਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ,
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ।
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ,
ਐਮਪੀ ਬਲਵਿੰਦਰ ਚਾਹੀਦਾ।
ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ,
ਗਰੀਬਾਂ ਨਾਲ ਹਮੇਸ਼ਾ ਖੜਦਾ।
ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ,
ਗਰੀਬਾਂ ਨਾਲ ਹਮੇਸ਼ਾ ਖੜਦਾ।
ਸਰਬ ਸਮਾਜ ਦੀ ਜੋ ਗੱਲ ਕਰਦਾ, ਉਹਨੂੰ ਜਿਤਾਉਣਾ ਚਾਹੀਦਾ, ਉਹਨੂੰ ਜਿਤਾਉਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ,
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ।
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ, ਐਮਪੀ ਬਲਵਿੰਦਰ ਚਾਹੀਦਾ।
ਐਮਪੀ ਬਲਵਿੰਦਰ ਚਾਹੀਦਾ।
ਹੋਰ
ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ।
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ।
ਐਮਪੀ ਬਲਵਿੰਦਰ ਚਾਹੀਦਾ।
ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ,
ਗਰੀਬਾਂ ਨਾਲ ਹਮੇਸ਼ਾ ਖੜਦਾ।
ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ,
ਗਰੀਬਾਂ ਨਾਲ ਹਮੇਸ਼ਾ ਖੜਦਾ।
ਸਰਬ ਸਮਾਜ ਦੀ ਜੋ ਗੱਲ ਕਰਦਾ, ਉਹਨੂੰ ਜਿਤਾਉਣਾ ਚਾਹੀਦਾ, ਉਹਨੂੰ ਜਿਤਾਉਣਾ ਚਾਹੀਦਾ।
ਸਾਰੇ ਸੰਤ ਸਮਾਜ ਨੂੰ
ਐਮਪੀ ਹੋਰ ਨਹੀਂ ਕੋਈ।
ਜੈ ਭੀਮ, ਜੈ ਭਾਰਤ ਜੀ। ਅੱਜ ਅਸੀਂ ਸਵੇਰ ਤੋਂ ਬਹੁਜਨ ਸਮਾਜ ਪਾਰਟੀ ਐਡਵੋਕੇਟ ਬਲਵਿੰਦਰ ਕੁਮਾਰ ਜੀ, ਜੋ ਲੋਕ ਸਭਾ ਜਲੰਧਰ ਦੇ ਉਮੀਦਵਾਰ ਹੈ, ਪੜ੍ਹੇ ਲਿਖੇ ਨੌਜਵਾਨ ਆ, ਉਹਨਾਂ ਦੇ ਹੱਕ ਦੇ ਵਿੱਚ ਅਸੀਂ ਅੱਜ ਸਵੇਰ ਤੋਂ ਜਿਹੜਾ ਚੋਣ ਕੈਂਪੇਨ ਦੇ ਵਿੱਚ ਚੱਲੇ ਹੋਏ ਆ। ਪਹਿਲਾਂ ਨਾਨੋ ਮਜਾਰਾ, ਲੇਲਾਂ, ਚੱਕ ਦੇਸਰਾਜ, ਜੌਲਾਂ ਸਾਰਿਆਂ ਤੋਂ ਹੁੰਦੇ ਹੋਏ ਅੱਜ ਇਸ ਵੇਲੇ ਅਸੀਂ ਸ਼ਾਮ ਨੂੰ ਪਿੰਡ ਦੁਸਾਂਝ ਕਲਾਂ ਵਿੱਚ ਘਰ ਘਰ ਜਾ ਕੇ ਜਿਹੜਾ ਪ੍ਰਚਾਰ ਕਰ ਰਹੇ ਹਾਂ, ਵੋਟਾਂ ਵਾਸਤੇ ਅਪੀਲ ਕਰ ਰਹੇ ਹਾਂ ਬਲਵਿੰਦਰ ਕੁਮਾਰ ਜੀ ਦੇ ਹੱਕ ਦੇ ਵਿੱਚ, ਕਿਉਂਕਿ ਇਸ ਵਾਰ ਕੰਡੀਸ਼ਨ ਜਿਹੜੀ ਆ ਜਿੱਤ ਦੇ ਕਿਨਾਰੇ ਆ। ਅਸੀਂ ਬਹੁਤ ਵਧੀਆ ਬਲਵਿੰਦਰ ਕੁਮਾਰ ਦੀ ਕੰਡੀਸ਼ਨ ਹੈ, ਹਰ ਥਾਂ ਤੇ ਜਿਹੜਾ ਬਲਵਿੰਦਰ ਕੁਮਾਰ ਜੇਤੂ ਦਿਖਾਈ ਦਿੰਦੇ ਆ। ਜਿੱਥੇ ਅਸੀਂ ਮੀਟਿੰਗਾਂ ਲਈਆਂ ਅੱਜ ਪਿੰਡਾਂ ਦੇ ਵਿੱਚ, ਬਹੁਤ ਵਧੀਆ ਹੁੰਗਾਰਾ ਮਿਲਿਆ ਬਲਵਿੰਦਰ ਕੁਮਾਰ ਜੀ ਵਾਸਤੇ। ਲੋਕ ਇਸ ਵਾਰ ਬਾਕੀ ਪਾਰਟੀਆਂ ਦੇ ਦਲ ਬਦਲੂ ਜਿਹੜੇ ਕੈਂਡੀਡੇਟ ਹੈ, ਉਹਨਾਂ ਤੋਂ ਅੱਕੇ ਹੋਏ ਆ, ਕਿਉਂਕਿ ਉਹਨਾਂ ਦਾ ਕੋਈ ਟਿਕਾਣਾ ਨਹੀਂ ਹੈ, ਕਦੀ ਕਿਸੇ ਪਾਰਟੀ ਵਿੱਚ, ਕਦੀ ਕੋਈ ਕਿਸੇ ਪਾਰਟੀ ਵਿੱਚ ਜਾਂਦੇ ਹਨ। ਸੋ ਇਸ ਵਾਸਤੇ ਲੋਕਾਂ ਵੱਲੋਂ ਇਸ ਵਾਰ ਜਿਹੜਾ ਭਰਵਾਂ ਹੁੰਗਾਰਾ ਮਿਲਿਆ ਬਲਵਿੰਦਰ ਕੁਮਾਰ ਜੀ ਨੂੰ ਜਿਤਾਉਣ ਵਾਸਤੇ। ਹਰ ਇੱਕ ਜਿਹੜਾ ਪੱਬਾਂ ਭਾਰ ਹੋਏ ਆ, ਜਿਹੜੇ ਵਰਕਰ ਵੀ ਔਰ ਪਿੰਡਾਂ ਵਾਲੇ ਜਿਹੜੇ ਵੋਟਰ ਸਪੋਰਟਰ ਸਾਰੇ ਪੂਰੇ ਪੱਬਾਂ ਭਾਰ ਹੋਏ ਆ। ਸੋ ਆਓ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਹੈਗੇ ਆ ਬਲਵਿੰਦਰ ਕੁਮਾਰ ਜੀ, ਜਿਨ੍ਹਾਂ ਦੀ ਸੰਤ ਸਮਾਜ ਨੇ ਵੀ ਸਾਰਿਆਂ ਨੇ ਜਿਹੜੀ ਖੁੱਲ੍ਹ ਕੇ ਜਿਹੜੀ ਸਪੋਰਟ ਕੀਤੀ ਆ, ਆਓ ਅੱਜ ਉਹਨਾਂ ਨੂੰ ਜਿਤਾਉਣ ਵਾਸਤੇ ਆਪਾਂ ਸਾਰੇ ਪੱਬਾਂ ਭਾਰ ਹੋਈਏ। ਜਿਹੜੇ ਕਿ ਪਹਿਲਾਂ 2,05,000 ਵੋਟ ਲੈ ਕੇ ਲਈ ਸੀ ਜਿਨ੍ਹਾਂ ਨੇ, ਉਹ ਅੱਜ ਜਿਹੜੀ ਵਧੀਆ ਕੰਡੀਸ਼ਨ ਦੇ ਵਿੱਚ ਆਏ ਹੋਏ ਆ। ਆਪਾਂ ਥੋੜ੍ਹੀ ਜਿਹੀ ਮਦਦ ਕਰੀਏ ਤੇ ਆਪਾਂ ਉਹਨਾਂ ਨੂੰ ਜਿਹੜੀ ਜਿੱਤ ਆਪਾਂ ਲੈ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।